ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਖੜੇ ਆਂ ਭੁੱਚੋ ਮੰਡੀ ਦੇ ਵਿੱਚ, ਜੋ ਮੇਲਾ ਲੱਗਿਆ ਉੱਥੇ ਬਾਈ ਨਾ ਝੋਟਾ ਲੈ ਕੇ ਆਏ ਆ ਤੇ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਇਹਦੇ ਬਾਰੇ ਦੱਸਾਂਗੇ। ਇੱਕ ਵਾਰ ਤੁਸੀਂ ਨਾ ਦੇਖ ਲਓ, ਸਮਾਂ ਪਲਾ ਦੇਖ ਲਓ, ਕੱਦ ਕਾਠ ਦੇਖ ਲਓ ਤੇ ਬਾਡੀ ਬਣਤਰ ਤੁਸੀਂ ਚੈੱਕ ਕਰ ਲਓ ਤੇ ਵੇਲ ਚੈੱਕ ਕਰ ਲਓ ਤੁਸੀਂ ਕਿੰਨੀ ਕੁ ਵੇਲ ਦਾ। ਤੇ ਬਾਕੀ ਆਪਾਂ ਸਾਰੀ ਜਾਣਕਾਰੀ ਨਾ ਵੀਰ ਤੋਂ ਲੈ ਕੇ ਦਿੰਨੇ ਆ। ਆਜੋ ਕਰਾਈਏ ਬਾਈ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਂ ਦੱਸ ਦਿਓ ਪਹਿਲਾਂ ਜੀ।
ਹਰਵਿੰਦਰ ਸਿੰਘ ਜੀ।
ਹਰਵਿੰਦਰ ਸਿੰਘ ਬਾਈ, ਪਿੰਡ ਬਾਈ?
ਪਿੰਡ ਹੱਸੂ ਬਾਈ, ਸਰਸਾ ਜ਼ਿਲ੍ਹਾ।
ਸਰਸਾ ਜ਼ਿਲ੍ਹਾ, ਠੀਕ ਹੈ।
ਹਾਂਜੀ।
ਜੇ ਬਾਈ ਆਪਾਂ ਝੋਟੇ ਦੀ ਡਿਟੇਲ ਦੇਣੀ ਆ ਵੀ ਕਿੰਨੇ ਸਾਲਾਂ ਦਾ ਹੋਊਗਾ ਬਾਈ ਇਹ?
ਇਹ 9 ਸਾਲਾਂ ਦਾ ਬਾਈ।
9 ਸਾਲਾਂ ਦਾ।
ਹਾਂਜੀ।
ਘਰੇ ਹੀ ਰੱਖਿਆ ਸੀ ਆਪਣੇ ਕਿ ਲਿਆ ਕਿਤੋਂ?
ਘਰੇ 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 ਜੀ, ਘਰੇ ਤਿਆਰ ਕੀਤਾ।
ਠੀਕ ਹੈ। ਕਿਹੜੀ ਨਸਲ ਦਾ ਬਾਈ ਇਹ?
ਇਹ ਮੂਰਾ ਨਸਲ ਦਾ ਜੀ।
ਮੋਹਰਾ ਨਸਲ ਦਾ, ਠੀਕ ਹੈ।
ਹਾਂਜੀ।
ਤੇ ਜੇ ਬਾਈ ਆਪਾਂ ਦੁੱਧ ਦੀ ਰਿਕਾਰਡ ਕਰੀਏ, ਇਹਨਾਂ ਦੇ ਕੀ ਰਿਕਾਰਡ ਆ ਰਹੇ ਆ?
ਇਹਦੀ ਮਾਂ ਦਾ 25 ਸੀਗਾ ਬਾਈ।
25 ਸੀਗਾ, ਠੀਕ ਹੈ ਜੀ।
ਹਾਂਜੀ। ਤੇ ਇਹਦੇ ਧੀਆਂ ਦਾ ਆਈ ਜਾਂਦਾ ਪਹਿਲੇ ਸੂਏ 20 ਪਲੱਸ ਚੱਲੀ ਜਾਂਦੀਆਂ ਸਾਰੀਆਂ ਲਾਈਵ ਚ ਪਾਈਆਂ ਆਪਣੀਆਂ।
ਮੰਨ ਲਓ ਜਿੰਨੇ ਵੀ ਆਉਂਦੇ 20 ਪਲੱਸ ਚ ਸਾਰੀਆਂ ਲਾਈਵ ਚਲਾਈ ਆ, ਠੀਕ ਹੈ।
ਹਾਂ ਹਾਂ।
ਜੇ ਆਪਾਂ ਇਹ ਮੇਲੇ 'ਚ ਕਿਸੇ ਤੇ ਫਸਟ ਆਇਆ ਕਿਸੇ 'ਚ
ਇਹ ਬਾਈ ਬਸ ਜਿੱਥੇ ਲਗਾਏ ਆ ਫਸਟ ਹੀ ਆਇਆ।
ਬਈ, ਜਿਹੜੇ ਮੇਲੇ 'ਚ ਲੈ ਗਏ ਉਸੇ ਮੇਲੇ ਦਾ ਸ਼ਿਕਾਰ ਬਣਿਆ,
ਹਾਂ, ਅੰਤਰਰਾਸ਼ਟਰੀ ਮੇਲਾ ਜਿਹੜਾ ਆਪਣਾ ਪੁਸ਼ਕਰ ਦਾ ਇੱਕ ਹੀ ਲੱਗਦਾ ਆਪਣੇ ਉਹ, ਤੇ ਲਗਾਤਾਰ ਉੱਥੋਂ ਦਾ ਵਿਨਰ ਬਣਦਾ ਆਉਂਦਾ ਹੈ।
ਠੀਕ ਹੈ ਜੀ। ਕਿੰਨੇ ਵਾਰੀ ਵਿਨਰ ਬਣਿਆ ਬਈ ਇੱਥੋਂ ਦਾ?
ਉੱਥੋਂ ਬਾਈ ਦੋ ਵਾਰੀ ਬਣ ਗਿਆ, ਤੀਜੀ ਵਾਰ ਤਿਆਰੀ ਹੈ।
ਤੀਜੀ ਵਾਰੀ ਤਿਆਰੀ ਆ ਬਈ, ਆਏ ਕਿਹੜੇ ਇਸੇ ਨੇ ਨਾਮ ਖੱਟਣਾ ਹੈ, ਠੀਕ ਹੈ, ਠੀਕ ਹੈ।
ਹਾਂ, ਉੱਥੋਂ ਇਹਦੇ ਬੱਚੇ ਵੀ ਜਿੱਤ ਕੇ ਆਏ ਸੀ।
ਬੱਚੇ ਵੀ ਜਿੱਤ ਗਏ ਸੀ, ਉਹ ਵੀ ਤੁਹਾਡੇ ਕੋਲੇ ਬਈ ਬੱਚੇ, ਠੀਕ ਹੈ।
ਹਾਂ ਹਾਂ ਬਾਈ, ਆਪਣੇ ਕੋਲ ਹੀ ਆ।
ਤੇ ਮਾਂ ਇਹਦੀ ਬਈ ਆਪਾਂ ਜੇ ਗੱਲ ਕਰੀਏ
ਮਾਂ ਦਾ ਬਾਈ ਰਿਕਾਰਡ 25 ਕਿਲੋ ਸੀਗਾ ਇਹਦਾ।
25 ਕਿਲੋ, ਠੀਕ ਹੈ।
ਹਾਂ ਬਾਈ।
ਤੇ ਬਈ ਆਪਾਂ ਡਾਇਰੈਕਟ ਕ੍ਰਾਸਿੰਗ ਕਰਾਉਣੇ ਆ ਕਿ ਸੀਮਨ?
ਨਹੀਂ ਨਹੀਂ ਬਾਈ, ਸੀਮਨ।
ਕੱਲਾ ਸੀਮਨ ਦਿੰਦੇ ਆ, ਠੀਕ ਹੈ।
ਹਾਂ ਬਾਈ।
ਕੀ ਰੇਟ ਦਾ ਸੀਮਨ ਆ ਬਈ?
ਬਾਈ ਇਹਦਾ ਸੀਮਨ 250 ਰੁਪਏ ਦਾ ਜੀ।
250 ਰੁਪਏ।
ਹਾਂਜੀ।
ਤੇ ਬਈ ਜੇ ਕਿਸੇ ਵੀਰ ਨੇ ਲੈਣਾ, ਆਪਾਂ ਨੂੰ ਮੰਨ ਲਓ ਕਿੱਥੇ ਆਉਣਾ ਪਊਗਾ?
ਆਪਣੇ ਕੋਲ ਹੀ ਆਉਣਾ ਪਊਗਾ ਜੀ, ਕੋਟ ਬਖਤੂ।
ਕੋਟ ਬਖਤੂ, ਠੀਕ ਹੈ, ਪਿੰਡ ਹੀ ਆਉਣਾ ਪਊ ਉੱਥੇ ਵੀ, ਹੋਰ ਆਪਾਂ ਕਿਸੇ ਨੂੰ ਕਿਸੇ ਕੋਲੇ ਹੈ ਨਹੀਂ ਗਿਆ ਤਾਂ ਹੈ, ਤੁਸੀਂ ਆਪ ਹੀ ਦਿੰਦੇ ਆ ਆਪਦੇ, ਠੀਕ ਹੈ, ਠੀਕ ਹੈ।
ਹਾਂ ਹਾਂਜੀ ਹਾਂਜੀ। ਨਹੀਂ ਨਹੀਂ ਬਾਈ, ਆਪ ਦਿੰਨੇ ਆ ਬਾਈ ਅਸੀਂ।
ਇਹਦਾ
ਜ਼ਿਆਦਾ ਰੇਟ ਚੜ ਜਾਂਦਾ ਫਿਰ ਜਦੋਂ ਗਾਂਹ ਟੱਪ ਜੇ।
ਠੀਕ ਹੈ, ਰੇਟ ਟੱਪ ਜਾਂਦਾ, ਠੀਕ ਹੈ। ਤੇ ਕਿੰਨਾ weight ਵੂਟ ਹੋਊਗਾ ਬਈ ਇਹਦਾ?
ਇਹਦਾ 15-70 ਆ ਬਾਈ।
1570, 1570 weight, ਠੀਕ ਹੈ।
ਹਾਂ ਬਾਈ।
ਵਜਨ ਦੇ ਹਿਸਾਬ ਨਾਲ ਤਾਂ ਬਹੁਤ ਜ਼ਿਆਦਾ ਹੈ। ਤੇ ਨੰਬਰ ਬੋਲਦੀ ਆ ਆਪਦਾ,
ਹਾਂਜੀ ਹਾਂਜੀ। 93063 ਜੀ, 98474।
ਠੀਕ ਹੈ। ਇੱਕ ਵਾਰੀ ਹੋਰ ਬੋਲਦੀ।
93063 98474।
ਤੁਸੀਂ ਨਾ ਨਾੜਾਂ ਨੂੜਾਂ ਚੈੱਕ ਕਰ ਲਓ, ਜਮਾਂ ਬਰੀਕ ਚਮੜੀ ਦਾ, ਉਵੇਂ ਦਿਸੀ ਜਾਂਦੀਆਂ ਪਿੰਡੇ ਤੇ, ਕਰੋ ਚੈੱਕ। ਤੇ ਕੱਦ ਕਾਠ ਦੀ ਗੱਲ ਕਰਗੇ ਤੇ ਬਾਈ ਨੂੰ ਮੈਂ ਕਹਿਣਾ ਨਾਲ ਠਾਲ ਲਓ ਤੇ ਬਾਈ ਦੇ ਖੜੀ ਬਾਈ ਬਰਾਬਰ ਮਾੜਾ ਜਿਹਾ ਕੱਦ ਨੇ ਗੱਲ ਕਰਾਂਗੇ ਲਵੇ ਲਓ ਸੀ ਬਾਈ, ਮਾੜਾ ਜਿਹਾ ਸਰੀ ਕੱਢਦਾ ਜਿਵੇਂ, ਤੇ ਪੂਰੇ ਟੌਪ ਦਾ ਝੋਟਾ, ਠੀਕ ਹੈ ਬਾਈ ਜੀ, ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ।